ਹਾਂ, ਇਹ ਉਹ ਕਦੇ ਲੜ ਪੈਂਦੇ, ਕਦੇ ਇਕੱਠੇ ਹੋ ਜਾਂਦੇ, ਫਿਰ ਇਹੀ ਤਾਂ ਪਿਆਰ ਹੁੰਦਾ ਜੀ। ਉਹ ਵੀ ਘਰ ਛੱਡ ਕੇ ਆਊਗੀ ਧੀ ਭੈਣ ਆਪਣੀ ਜੀ, ਤੇ ਮਾਂ ਬਾਪ ਨੇ ਤਾਂ ਤੁਹਾਨੂੰ ਪਤਾ ਢਿੱਡੋਂ ਜੰਮਿਆ, ਬਰਾਬਰ ਹੈ।
ਹਾਂ, ਬਰਾਬਰ ਇੱਜ਼ਤ ਹੋਣੀ ਚਾਹੀਦੀ ਨਾ।
ਹਾਂ ਜੀ,
ਕੋਈ ਪਹਿਲਾਂ ਵੀ
ਤੇ ਮੈਨੂੰ ਤਾਂ ਚੜੇਲ ਵਾਲਾ ਸੀਨ ਜ਼ਿਆਦਾ ਵਧੀਆ ਲੱਗਿਆ।
ਚੜੇਲ ਦੇ ਰੂਪ ਵਿੱਚ ਜਨਾਨੀ ਜਦੋਂ ਹੁੰਦੀ ਹੈ, ਮਤਲਬ ਜਨਾਨੀ ਜਿਵੇਂ ਪਰਿਵਾਰ 'ਚ ਇੱਜ਼ਤ ਕਰਨੀ ਚਾਹੀਦੀ, ਜਿਵੇਂ ਕੋਈ ਸਾਡੇ ਵਿਆਹ ਕੇ ਆਉਂਦਾ ਹੈ, ਜੋ ਉਸ ਤੋਂ ਬਾਅਦ ਅਸੀਂ ਇੱਜ਼ਤ ਬਰਾਬਰ ਹੀ ਦੇਣੀ ਚਾਹੀਦੀ ਨਾ।
ਹਾਂਜੀ ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ, ਮਤਲਬ ਕਿ ਮਾਂ ਪਿਓ ਨੇ ਆਪਾਂ ਨੂੰ ਜੰਮਿਆ ਪਾਲਿਆ ਆ, ਤੇ ਉਨਾ ਹੀ ਮਤਲਬ ਮਾਂ ਪਿਓ ਦਾ ਵੀ ਦਰਜਾ ਉਨਾ ਹੀ ਹੁੰਦਾ ਤੇ ਵਾਈਫ ਦਾ ਵੀ ਦਰਜਾ ਉਨਾ ਹੀ ਹੁੰਦਾ ਆ।
सास बहू को कैसे उसमें लड़ाई झगड़े होते हैं, एंड में सारी चीज़ें सही हो जाती हैं। तो एक अच्छा स्टोरी के एक अच्छा अच्छी तरीके से दिखाया गया है। बेसिकली मैं यूपी से बिलोंग करता।
ਯੂਪੀ ਦੇ ਤੁਸੀਂ ਫਿਰ ਵੀ ਪੰਜਾਬੀ ਫਿਲਮ ਦੇਖਣ ਗਏ?
पंजाबी में बेसिकली मैंने इसका काफ़ी नाम सुन रखा था, तो ये काफ़ी अच्छी मूवी लगी थी, इसलिए मैंने इसको देखा सिनेमा में, यहीं मोहाली में देखा था।
ਇੱਕ ਫਿਲਮ ਆਈ ਹੈ Ni Main Sass Kuttni two ਆਈ ਹੈ, ਪਹਿਲਾਂ ਸੱਸ ਕੁੱਟਣੀ ਇੱਕ ਆਈ ਸੀ, ਤੇ ਕਿਵੇਂ ਲੱਗਦੀਆਂ ਨੇ ਇਹਨਾਂ ਦੀ ਫਿਲਮਾਂ? ਘੁੱਗੀ ਹੋ ਗਏ, ਜਾਏ ਹੋ ਗਏ?
ਘੁੱਗੀ ਦੇ ਤਾਂ ਪਹਿਲੇ ਦਿਨ ਤੋਂ ਹੀ ਫੈਨ ਰਹੇ ਆ ਆਪਾਂ ਯਾਰ, ਸਾਰੇ ਫੈਮਿਲੀ ਰਲ ਕੇ ਬਹਿ ਕੇ ਦੇਖੀ ਦੀ ਆ।
ਓ ਲਾਲੀ ਸੀ ਤੂੰ ਗੇੜੀ ਵਾਲਾ ਲੀਕ ਟੱਪਤੀ, ਸਿਰੇ ਵਾਲਾ ਮਿੱਤਰਾਂ ਨੇ ਕੋਕਾ ਗੜਤਾ। ਸ਼ਹਿਰ ਤੇਰੇ ਘੁੰਮਾ ਕਰ ਲਾ ਜੋ ਕਰਨਾ, ਆਲਾ ਚੱਕ ਨਾਲੇ ਤੈਨੂੰ ਫੋਨ ਕਰਤਾ। ਭੁੱਲ ਕੇ ਨਾ ਅੱਖਾਂ ਸਾਵੇਂ ਮੇਰੇ ਆ ਜਵੀਂ, ਹੋ ਜੂਗੀ ਰਿਪੋਰਟ ਫੈਲ ਤੇਰੀ ਖੂਨ ਦੀ। ਸ਼ੀਸ਼ੇ ਪੂਰੇ ਕਾਲੇ ਤੇ ਨੰਬਰ ਨਾਗਣੀ, ਤੇਰੇ ਏਰੀਏ 'ਚ ਫਿਰੇ ਮਸਟੈਂਗ ਘੁੰਮਦੀ। ਸ਼ੀਸ਼ੇ ਪੂਰੇ ਕਾਲੇ ਤੇ ਨੰਬਰ ਨਾਗਣੀ, ਤੇਰੇ ਏਰੀਏ 'ਚ ਫਿਰੇ ਮਸਟੈਂਗ ਘੁੰਮਦੀ।
ਤੇ ਹੁਣ ਦੂਜੀ ਆਈ ਹੈ, ਕਿਵੇਂ ਲੱਗਦੀਆਂ ਨੇ ਜਦੋਂ ਮਹਿਤਾਬ ਜਾਂ ਘੁੱਗੀ ਇਹਨਾਂ ਦੀ ਫਿਲਮਾਂ ਆਉਂਦੀਆਂ ਨੇ, ਹਾਸੇ ਦੀਆਂ ਭਰੀਆਂ ਪਟਾਰੀਆਂ ਹੁੰਦੀਆਂ ਇਹ?
ਵਧੀਆ ਲੱਗਦੀਆਂ ਜਿਵੇਂ ਆਪਾਂ ਫੈਮਿਲੀ 'ਚ ਬੈਠੇ ਹਾਂ, ਆਪਾਂ ਫੈਮਿਲੀ 'ਚ ਫਿਲਮ, ਕੋਈ ਫਿਲਮ ਇਹਨਾਂ ਦੀ ਜੀ ਤਾਂ ਫੈਮਿਲੀ 'ਚ ਬੈਠ ਕੇ ਦੇਖਣ ਵਾਲੀ ਫਿਲਮ ਆ, ਵਧੀਆ ਇੰਜੋਏ ਹੁੰਦਾ ਲਾਈਫ 'ਤੇ, ਮਤਲਬ ਕਿ ਹਾਸੀਆਂ ਖੇਡਣ ਵਾਲੀ ਫਿਲਮ ਆ, ਵਧੀਆ ਜੀ।
ਹੂੰ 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 ਤੇ ਮਤਲਬ ਇੱਕ ਸੁਨੇਹਾ ਵੀ ਹੁੰਦਾ ਨਾ ਵੀ ਨੌ ਸੱਸ ਦੇ ਪਿਆਰ ਦੀ ਵੀ ਗੱਲਾਂ ਕਰਦੇ ਨੇ ਵਿੱਚ ਵਿੱਚ ਸਭ ਮਸਾਲੇ ਇਕੱਠੇ ਕੀਤੇ ਹੁੰਦੇ ਹਨਾ।
ਹਾਂ, ਇਹ ਉਹ ਕਦੇ ਲੜ ਪੈਂਦੇ, ਕਦੇ ਇਕੱਠੇ ਹੋ ਜਾਂਦੇ, ਫਿਰ ਇਹੀ ਤਾਂ ਪਿਆਰ ਹੁੰਦਾ ਜੀ।
ਹਾਂ
ਮੰਨ ਕੇ ਚਲੋ ਘਰ 'ਚ ਲੜ ਪਏ, ਸੱਸ ਲੜ ਪਈ, ਕੱਲ੍ਹ ਨੂੰਹ ਲੜ ਪਈ, ਦੂਏ ਦਿਨ ਫਿਰ ਇਕੱਠੇ ਹੋ ਜਾਂਦੇ, ਇਹੀ ਇਹਨਾਂ ਦਾ ਪਿਆਰ ਹੁੰਦਾ।
ਹਾਂ ਹਾਂ। ਵਿਆਹ ਕੇ ਕੁਆਰੇ ਹਾਲੇ?
ਹਜੇ ਤਾਂ ਮਤਲਬ ਕੁਆਰੇ ਹੀ ਹਾਂ ਜੀ।
ਹਾਏ ਹਾਏ, ਥੱਲੇ ਵੀ ਇੱਕ ਸੋਚਿਆ ਕਿਉਂ ਨੇੜੇ ਹੈ।
ਹਾਂਜੀ,
ਅੱਛਾ, ਤੇ ਇਹ ਸੋਚ ਆਂਦੀ ਹੈ ਵੀ ਮਾਂ ਪਿਓ ਜਿਵੇਂ ਕੁੜੀ ਨੇ ਕੱਲ ਨੂੰ ਆਣਾ, ਜਿਹੜੀ ਘਰੇ ਆਣਾ, ਉਹਦੀ ਵੀ ਇੱਜ਼ਤ ਕਰਨੀ ਹੈ ਤੇ ਮਾਂ ਪਿਓ ਨੂੰ ਵੀ ਬਰਾਬਰ ਲੈ ਕੇ ਚੱਲਣਾ ਹੈ, ਹਨਾ?
ਦੋਨੇ ਆ ਚੀਜ਼ਾਂ ਦਾ ਹੀ ਫਿਰ। ਉਹ ਵੀ ਘਰ ਛੱਡ ਕੇ ਆਊਗੀ ਧੀ ਭੈਣ ਆਪਣੀ ਜੀ, ਤੇ ਮਾਂ ਬਾਪ ਨੇ ਤਾਂ ਤੁਹਾਨੂੰ ਪਤਾ ਢਿੱਡੋਂ ਜੰਮਿਆ, ਬਰਾਬਰ ਹੈ।
ਹਾਂ ਹਾਂ, ਬਰਾਬਰ ਇੱਜ਼ਤ ਹੋਣੀ ਚਾਹੀਦੀ ਨਾ, ਮਤਲਬ ਫਿਰ ਹੀ ਘਰ ਚੱਲਦੇ ਨੇ।
ਹਾਂ ਜੀ, ਫੇਰ ਹੀ ਘਰ ਚੱਲਦੇ ਆ। ਹਾਂ ਜੀ, ਇਹ ਤਾਂ ਹੈਗੇ ਜੇ ਮਾਂ ਬਾਪ ਦੀ ਇੱਜ਼ਤ ਕੁੜੀ ਕਰੂਗੀ ਤਾਂ ਸਭ ਤੋਂ ਵਧੀਆ ਜੀ।
ਫਿਲਮ ਬਾਰੇ ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ? ਮਤਲਬ ਪਰਿਵਾਰਿਕ ਫਿਲਮ ਹੈ, ਕਿਵੇਂ?
ਫਿਲਮ ਦੇਖਣੀ ਚਾਹੀਦੀ ਹੈ, ਵਧੀਆ ਫਿਲਮ ਹੈ ਜੀ। ਫੈਮ ਫੈਮਿਲੀ 'ਚ
ਦਸ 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 ਚ ਕਿੰਨੇ ਨੰਬਰ ਅਗਰ ਦਸ ਦੀ ਗੱਲ ਕਰੀਏ ਤਾਂ?
ਦਸ 'ਚ ਤਾਂ ਸਮਝ ਲਓ ਵਧੀਆ ਫਿਲਮ ਆ ਪੂਰੀ ਕਹੂੰਗਾ ਮੈਂ ਤਾਂ।
ਅੱਛਾ, ਕਿਵੇਂ ਲੱਗੀ ਫਿਲਮ Ni Main Sass Kuttni?
ਬਹੁਤ ਵਧੀਆ ਫਿਲਮ ਲੱਗੀ।
ਜੀ ਜੀ, ਕੀ ਫਿਲਮ ਵਿੱਚ ਵਧੀਆ ਲੱਗਿਆ?
ਹਾਂਜੀ।
ਚਲੋ ਕਿਉਂਕਿ ਪਹਿਲਾਂ ਵੀ
ਤੇ ਮੈਨੂੰ ਤਾਂ ਚੜੇਲ ਵਾਲਾ ਸੀਨ ਜ਼ਿਆਦਾ ਵਧੀਆ ਲੱਗਿਆ।
ਚੜੇਲ ਦੇ ਰੂਪ ਵਿੱਚ ਜਨਾਨੀ ਜਦੋਂ ਹੁੰਦੀ ਹੈ, ਮਤਲਬ ਜਨਾਨੀ ਜਿਵੇਂ ਪਰਿਵਾਰ 'ਚ ਇੱਜ਼ਤ ਕਰਨੀ ਚਾਹੀਦੀ, ਜਿਵੇਂ ਕੋਈ ਸਾਡੇ ਵਿਆਹ ਕੇ ਆਉਂਦਾ ਹੈ, ਜੋ ਉਸ ਤੋਂ ਬਾਅਦ ਅਸੀਂ ਇੱਜ਼ਤ ਬਰਾਬਰ ਹੀ ਦੇਣੀ ਚਾਹੀਦੀ ਨਾ।
ਹਾਂਜੀ ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ, ਮਤਲਬ ਕਿ ਮਾਂ ਪਿਓ ਨੇ ਆਪਾਂ ਨੂੰ ਜੰਮਿਆ ਪਾਲਿਆ ਆ, ਤੇ ਉਨਾ ਹੀ ਮਤਲਬ ਮਾਂ ਪਿਓ ਦਾ ਵੀ ਦਰਜਾ ਉਨਾ ਹੀ ਹੁੰਦਾ ਤੇ ਵਾਈਫ ਦਾ ਵੀ ਦਰਜਾ ਉਨਾ ਹੀ ਹੁੰਦਾ ਆ, ਕਿਉਂਕਿ ਉਹ ਵੀ ਘਰ ਛੱਡ ਕੇ ਦੂਸਰੇ ਘਰ ਆਉਂਦੀ ਆ।
ਹੂੰ
ਸਾਨੂੰ ਇੱਕ ਘਰ ਤੋਂ ਦੂਜੇ ਘਰ ਰਹਿਣਾ ਇੱਕ ਰਾਤ ਮੁਸ਼ਕਲ ਹੋ ਜਾਂਦੀ ਹੈ, ਫਿਰ ਉਹ ਦੂਜਾ ਘਰ ਦੂਜੇ ਘਰੇ ਆਉਂਦੇ, ਮਤਲਬ ਕਿ ਬਰਾਬਰ ਦਾ ਇੱਧਰ।
ਇਹ ਵੀ ਦਿਖਾਇਆ ਵੀ ਇਹ ਜਿਵੇਂ ਪਿੰਡਾਂ ਦੇ ਸਰਪੰਚ ਉਹ ਕਹਿੰਦੇ ਨੇ ਫਲੱਸ਼ਾਂ ਖਾ ਜਾਂਦੇ ਨੇ, ਕੋਈ ਕਹਿੰਦਾ ਉਹ ਖਾ ਗਏ, ਮਤਲਬ ਖਾਲੀਆਂ ਨਾਲੀਆਂ ਦੇ ਕੰਮ ਨਹੀਂ ਹੁੰਦੇ।
ਆਹ ਤਾਂ ਰਿਅਲਟੀ ਹੈ, ਖਾ ਜਾਂਦੇ ਸਰਪੰਚ ਲੈਟਰਿੰਗਾਂ ਖਾ ਜਾਂਦੇ ਕੁੜੀ ਆ।
ਮਤਲਬ ਉਹ ਚੀਜ਼ਾਂ ਵੀ ਲੋਕਾਂ ਨੂੰ ਆਪਦੇ ਆਪ ਤੇ ਮਤਲਬ ਇਮਾਨਦਾਰੀ ਰੱਖਣੀ ਚਾਹੀਦੀ, ਜਿੱਥੇ ਜੇ ਪੈਸਾ ਆਇਆ ਜੇ ਕੰਮ ਵੀ ਕਰਨੇ ਚਾਹੀਦੇ ਨੇ।
ਨਹੀਂ, ਕੋਈ ਸਾਰੇ ਇੱਕੋ ਜਿਹੇ ਵੀ ਨਹੀਂ ਹੁੰਦੇ ਸਰਪੰਚ, ਬੜੇ ਸਰਪੰਚ ਵਧੀਆ ਪਏ ਆ ਤੇ ਕਈ ਹੈਗੇ ਵੀ ਆ ਨਿਕੰਮੇ ਤੇ ਕਈ ਵਧੀਆ ਕੰਮ ਕਰੀ ਜਾਂਦੇ ਆ। ਉਹ ਦੁਬਾਰਾ ਫਿਰ ਫਿਰ ਲੋਕ ਫਿਰ ਉਹਨਾਂ ਨੂੰ ਬਣਾ ਦਿੰਦੇ ਆ ਜਿਹੜੇ ਕੰਮ ਕਰਦੇ ਆ।
ਦਸਾਂ 'ਚ ਕਿੰਨੇ ਨੰਬਰ ਦੇਣਾ ਚਾਹੋਗੇ ਅਗਰ ਫਿਲਮ ਦੀ ਅਸੀਂ ਗੱਲ ਕਰੀਏ ਤਾਂ?
ਦਸ ਚੋਂ ਦਸ ਜੀ, ਬਹੁਤ ਘੈਂਟ ਨਜ਼ਾਰੇ ਵਾਲੀ ਫਿਲਮ ਹੈ।
ਇੰਨੀ ਵਧੀਆ ਫਿਲਮ ਲੱਗੀ।
मूवी बहुत अच्छी थी वो, सास बहू का अच्छा रोल किया हुआ था।
ਅੱਛਾ,
सास और बहू का अच्छा कॉम्बिनेशन दिखाया गया है कि सास बहू को कैसे उसमें लड़ाई झगड़े होते हैं, एंड में सारी चीज़ें सही हो जाती हैं। तो एक अच्छा स्टोरी के एक अच्छा अच्छी तरीके से दिखाया गया है। तो मैं कहूँगा, सबको रिकमेंड करूँगा कि ये मूवी अच्छी है, सभी लोग देखें।
ਤੁਸੀਂ ਕਿੱਥੋਂ ਰਹਿਣ ਵਾਲੇ ਪਿੱਛੋਂ?
बेसिकली मैं यूपी से बिलोंग करता।
ਯੂਪੀ ਦੇ, ਤੁਸੀਂ ਫਿਰ ਵੀ ਪੰਜਾਬੀ ਫਿਲਮ ਦੇਖਣ ਗਏ?
पंजाबी में बेसिकली मैंने इसका काफ़ी नाम सुन रखा था, तो ये काफ़ी अच्छी मूवी लगी थी, इसलिए मैंने इसको देखा सिनेमा में, यही मोहाली में देखा था।
ਮਤਲਬ ਵਧੀਆ ਲੱਗਦਾ ਹੈ ਨਾ, ਮਤਲਬ ਪੰਜਾਬੀ ਫਿਲਮਾਂ ਦੇ ਵਿੱਚ ਹਾਸਾ ਹੁਸਾ ਹੁੰਦਾ ਨਾ ਕਈ ਵਾਰ, ਜਿਹੜਾ ਬੰਦਾ ਕੰਮ ਕਾਰ ਤੁਸੀਂ ਕਰਦੇ ਹੋ, ਬੰਦਾ ਡਿਪਰੈਸ਼ਨ ਜਾਂ ਕੀ ਮਤਲਬ ਟੈਨਸ਼ਨ ਹੁੰਦੀ ਹੈ, ਦੂਰ ਹੋ ਜਾਂਦੀ ਹੈ।
हाँ, ये सही बात है, कोई डिप्रेशन में वगैरह है तो ये मूवी देखते हैं ना तो अच्छा लगता है और थोड़ा डिप्रेशन दूर होता है, रिलैक्स फील करता है। तो मैं तो कहूँगा कि सारे लोग इस मूवी को देखें।
ਤਾਂ ਭਾਈ
ਲੈ ਵੀ ਚੋਬਰ ਮੁੰਡੇ ਮਿਲੇ ਨੇ ਪੰਜਾਬੀ। ਕਿਵੇਂ ਬਈ ਸਰਦਾਰ ਸਾਹਿਬ?
ਬਹੁਤ ਵਧੀਆ ਮਹਾਰਾਜ, ਤੁਸੀਂ ਦੱਸੋ?
ਸਰਦਾਰ ਸਾਹਿਬ ਕੀ ਹਾਲ ਹੈ? ਕਿੱਥੋਂ ਰਹਿਣ ਵਾਲੇ ਹੋ ਤੁਸੀਂ?
ਆਹ ਸ਼੍ਰੀ ਮੁਕਤਸਰ ਸਾਹਿਬ ਦੇ ਜੀ।
ਮੈਂ ਵੀ ਉਸ ਦਾ ਹੀ ਭਰਾ ਹੀ ਆ।
ਭਰਾ ਹੀ ਦੋਵੇਂ ਸਕੇ।
ਕਿਆ ਬਾਤ ਹੈ, ਸੱਕੇ ਭਰਾ?
ਹੋਰ ਹੋਰ ਹੋਰ
ਹਾਂਜੀ ਹਾਂਜੀ।
ਜਮਾ ਸੱਕੇ?
ਨਹੀਂ
ਲੱਗਦੇ ਨੀ।
ਨਹੀਂ, ਤੁਹਾਡੀ ਬਾਡੀ
ਨਹੀਂ ਬਾਡੀ
ਬਾਡੀ ਫਿਰ ਆਏ ਆ, ਘੱਟ ਇਧਰ ਲੱਗਾ, ਇਧਰ ਜ਼ਿਆਦਾ ਲੱਗਾ।
ਇਹ ਉਮਰ ਦਾ ਫਰਕ ਹੋਣਾ ਨਾ।
ਉਮਰ ਦਾ ਫਰਕ ਆ।
ਕਿੰਨੇ ਕਿੰਨੇ ਸਾਲ ਛੋਟੇ?
ਮੈਂ ਤਿੰਨ ਸਾਲ ਛੋਟਾ ਹਾਂ।
ਬਾਕੀ ਇੱਧਰ ਮਾੜਾ ਮੋਟਾ ਐ ਨਾ ਖਵਾ ਤਾਂ ਕਰ, ਤੂੰ ਆਪ ਹੀ ਸਾਰਾ ਠੋਕੀ। ਤੇ ਪੰਜਾਬੀ ਫਿਲਮਾਂ ਵੇਖਦੇ ਰਹਿੰਦੇ?
ਦੇਖ ਲੈਂਦੇ ਪੰਜਾਬੀ ਫਿਲਮਾਂ, ਬਹੁਤ ਘੈਂਟ ਲੱਗਦੀਆਂ।
ਅੱਛਾ, ਵਧੀਆ ਲੱਗਦੀਆਂ। ਤੇ ਇੱਕ ਫਿਲਮ ਆਈ ਹੈ ni main sass kuttni two ਆਈ ਹੈ, ਪਹਿਲਾਂ ਸੱਸ ਕੁੱਟਣੀ ਇੱਕ ਆਈ ਸੀ, ਤੇ ਕਿਵੇਂ ਲੱਗਦੀਆਂ ਨੇ ਇਹਨਾਂ ਦੀ ਫਿਲਮਾਂ?
ਹਾਂਜੀ ਹਾਂਜੀ।
ਘੁੱਗੀ ਹੋ ਗਏ, ਜਾਏ ਹੋ ਗਏ?
ਘੁੱਗੀ ਦੇ ਤਾਂ ਪਹਿਲੇ ਦਿਨ ਤੋਂ ਹੀ ਫੈਨ ਰਹੇ ਆ ਆਪਾਂ ਆ, ਸਾਰੇ ਫੈਮਿਲੀ ਰਲ ਕੇ ਬਹਿ ਕੇ ਦੇਖੀ ਦੀ ਆ।
ਅੱਛਾ ਅੱਛਾ, ਤੇ ਮਤਲਬ ਵਧੀਆ ਲੱਗਦਾ ਨਾ ਇਹਦੀ ਫਿਲਮਾਂ?
ਹਾਂਜੀ। ਬਹੁਤ ਵਧੀਆ, ਬਹੁਤ ਵਧੀਆ। ਬਾਕੀ ਆਪਣੇ ਪੰਜਾਬੀ ਭਾ ਭਰਾ ਹੈਗੇ ਸਾਰੇ, ਬਹੁਤ ਵਧੀਆ ਕਰਦੇ ਕਮੇਡੀ ਫਿਲਮਾਂ।
ਹੂੰ,
ਆਪਾਂ ਸ਼ੁਰੂ ਤੋਂ ਹੀ ਦੇਖੀ ਦੀਆਂ ਉਹਨਾਂ ਦੀਆਂ। ਹਾਂਜੀ।
ਤੇ ਤੁਸੀਂ ਵੀ?
ਮੈਂ ਤਾਂ ਘੱਟ ਹੀ ਦਿੰਦਾ ਫਿਲਮਾਂ ਬਣਾਈ।
ਅੱਛਾ ਅੱਛਾ, ਤੁਸੀਂ ਹਾਲੀਵੁੱਡ ਦੇ ਜ਼ਿਆਦਾ ਸ਼ੌਕੀਨ ਹੋ
ਨਾ ਨਾ, ਹਾਲੀਵੁੱਡ ਨਹੀਂ, ਮੈਂ ਤਾਂ ਗਾਣੇ ਸੁਣਦਾ ਇਕੱਲੇ ਹੀ।
ਕਿ ਕੰਗਨਾ ਰਣਾਵਤ?
ਨਾ ਨਾ, ਕੰਗਣਾ ਰਣਾਵਤ ਕਿੱਥੇ।
ਹੈਂ?
ਨਾ, ਇਹ ਸਿੱਧੂ ਦੇ ਕੱਟੜ ਫੈਨ ਆ।
ਨਾ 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 ਨਾ,
ਹਾਂਜੀ ਹਾਂਜੀ, ਕੱਟੜ ਫੈਨ ਆ ਸਿੱਧੂ ਦੇ।
ਅੱਛਾ ਅੱਛਾ, ਕੱਟੜ ਫੈਨ ਹੈ। ਅੱਛਾ, ਚੌਵੀ ਘੰਟੇ,
ਹਾਂਜੀ ਹਾਂਜੀ।
ਹੋਰ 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 ਕਿਸੇ ਵੀ ਨਹੀਂ।
ਕੀ ਬਾਤ ਹੈ। ਤੇ ਗਾਣਾ ਗੁਣਾ ਗਾ ਲੈਂਦੇ ਹੋ?
ਗਾਣਾ ਗਾ ਤਾਂ ਲਈਦਾ।
ਗਾ ਦੇ ਫਿਰ ਗਾਣਾ ਅੱਜ, ਅੱਜ ਨਾ ਐ ਸੋਚ ਲੈ ਗਾਣਾ, ਇੱਕ ਮਿੰਟ ਤੈਨੂੰ ਦੇ ਦਿੰਦੇ ਆ।
ਨਹੀਂ, ਗਾਣਾ ਗਾਈਏ ਕਿਹੜਾ ਦੱਸੋ? ਇੱਕ ਮਿੰਟ, ਲੈ ਸੁਣ ਲਓ ਯਾਰ।
ਹਾਂ,
ਉਹ ਜਾਵਾਂ ਸਦਕੇ ਮੈਂ ਤੇਰੇ ਜੱਟੀਏ, ਤੂੰ ਜਿਹੜੇ ਜੇਰੇ ਉੱਤੋਂ ਵਾਰ ਕਰੇ ਨੀ, ਉਹ ਜਿਹਦੀ ਲੈ ਲੈ ਖੜ ਜਾ ਯਾਰ, ਇੱਕ ਮਿੰਟ, ਇੱਕ ਮਿੰਟ ਖੜਿਆ।
ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ, ਹੋ ਜਾਂਦਾ ਕਦੇ ਕਦੇ। ਹਾਂ,
ਮੈਂ ਗਾਵਾਂ ਮੈਂ ਗਾਵਾਂ
ਹਾਂ, ਤੂੰ ਗੱਲ ਹੈ, ਇਕੱਠੇ ਰਲ ਕੇ ਗਾਓ ਤਾਂ ਗਾਣਾ
ਹਾਂ ਹਾਂ ਹਾਂ
ਨਹੀਂ, ਮੈਂ ਗਾਉਣਾ, ਮੈਂ ਤੈਨੂੰ ਨਹੀਂ
ਹਾਂ
ਹਾਂ ਇਹ ਗਾਣਾ ਇਹ ਥੋੜਾ ਸ਼ੌਂਕੀ ਆ।
ਆਉਂਦਾ ਹੋਣਾ, ਮੈਂ ਗਾਉਣਾ ਰੋਗਾ।
ਹਾਂ ਹਾਂ, ਖੁੱਲ ਕੇ ਖੁੱਲ ਕੇ।
ਗਾਵਾਂ ਗਾਵਾਂ। ਓ ਲਾਲੀ ਸੀ ਤੂੰ ਗੇੜੀ ਵਾਲਾ ਲੀਕ ਟੱਪਤੀ, ਸਿਰੇ ਵਾਲਾ ਮਿੱਤਰਾਂ ਨੇ ਕੋਕਾ ਗੜਤਾ, ਸ਼ਹਿਰ ਤੇਰੇ ਘੁੰਮਾ ਕਰ ਲਾ ਜੋ ਕਰਨਾ, ਆਲਾ ਚੱਕ ਨਾਲੇ ਤੈਨੂੰ ਫੋਨ ਕਰਤਾ, ਭੁੱਲ ਕੇ ਨਾ ਅੱਖਾਂ ਸਾਵੇਂ ਮੇਰੇ ਆ ਜਵੀਂ, ਹੋ ਜੂਗੀ ਰਿਪੋਰਟ ਫੈਲ ਤੇਰੀ ਖੋਣ ਦੀ, ਸ਼ੀਸ਼ੇ ਪੂਰੇ ਕਾਲੇ ਤੇ ਨੰਬਰ ਨਾਗਣੀ, ਤੇਰੇ ਏਰੀਏ 'ਚ ਫਿਰੇ ਮਸਟੈਂਗ ਘੁੰਮਦੀ, ਸ਼ੀਸ਼ੇ ਪੂਰੇ ਕਾਲੇ ਤੇ ਨੰਬਰ ਨਾਗਣੀ, ਤੇਰੇ ਏਰੀਏ 'ਚ ਫਿਰੇ ਮਸਟੈਂਗ ਘੁੰਮਦੀ।
ਪਰ ਨਾਗਣੀ ਇਹ ਚ ਫਿਰੇ ਮਸਟੈਂਗ ਮਦੀ।
ਕੀ ਬਾਤ ਹੈ, ਕੀ ਬਾਤ ਹੈ, ਦੋਵੇਂ ਭਰਾ ਹੀ ਗਾਉਂਦੇ ਆ।
ਹਾਂਜੀ ਹਾਂਜੀ, ਮੈਂ ਥੋੜਾ ਘੱਟ ਆ ਬਸ, ਇਹਨਾਂ ਨੂੰ ਥੋੜਾ ਸ਼ੌਂਕ ਹੈ ਗਾਣ ਦਾ।
ਇਹ ਇਹਦੇ ਇਹਦੇ ਸੁਰ ਜ਼ਿਆਦਾ ਹੈਗੇ ਨੇ ਨਾ।
ਹਾਂਜੀ, ਉਹ ਫਿਰ ਡੈਡੀ ਮੇਰੇ ਕੀਰਤਨ ਕਰਦੇ ਨੇ ਉੱਦਾਂ।
ਅੱਛਾ ਅੱਛਾ, ਕੀਰਤਨ ਕਰਦੇ ਨੇ।
ਹਾਂਜੀ ਹਾਂਜੀ, ਉਹ ਫਿਰ ਥੋੜੇ ਬਹੁਤ ਗੁਣ ਤਾਂ ਜਾਣਾ ਹੀ ਇੱਕ ਅੱਧੇ 'ਚ।
ਅੱਛਾ ਅੱਛਾ, ਕੀਰਤਨ ਕਰਦੇ। ਅੱਛਾ, ਕੀਰਤਨ ਗੁਰਬਾਣੀ ਪੜ੍ਹਦੇ ਨੇ ਪਿੰਡ 'ਚ।
ਹਾਂਜੀ ਹਾਂਜੀ,
ਹਾਂ, ਪਿੰਡ 'ਚ ਮਤਲਬ ਹੈਡ ਗ੍ਰੰਥੀ ਲੱਗੇ ਵੇ ਉੱਥੇ ਗੁਰਦੁਆਰੇ।
ਅੱਛਾ, ਹੈਡ ਗ੍ਰੰਥੀ
ਹਾਂ।
ਮਤਲਬ ਉੱਦਾਂ ਉਹਨਾਂ ਦਾ ਸਾਰਾ ਕਿਤੇ ਕੰਮ ਕਰਦੇ ਆ, ਮਤਲਬ ਜਿੱਦਾਂ ਅੱਜ ਦਾ ਸ- ਬਿੰਦਰਖੀਆ ਸਾਹਿਬ ਸੀਗੇ, ਉਹਨਾਂ ਦੇ ਜਿਹੜਾ ਭੋਗ ਸੀਗਾ ਉਨ- ਉੱਥੇ ਕੀਰਤਨ ਕਰਕੇ ਆਏ ਸੀਗੇ।
ਹੈਗੇ ਨੇ। ਹਾਂ ਹਾਂ।
ਹਾਂਜੀ ਹਾਂਜੀ, ਉਹ ਜਥਾ ਆ ਉਹਨਾਂ ਦਾ।
ਅੱਛਾ ਅੱਛਾ, ਤੇ ਹੋਰ ਕੁਝ ਗਾਣਾ ਚਾਹੁੰਦੇ ਹੋ ਤਾਂ ਹੁਣ ਅੱਜ ਦਾ ਸਮਾਂ ਹੈਗਾ ਹੈ। ਹੈਂ?
ਬਸ ਭਾਈ, thank you ਤੁਹਾਡਾ ਟਾਈਮ ਦੇਣ ਲਈ ਬਹੁਤ।
ਉਹਦੇ।